ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਗੁੱਡ ਮਾਰਨਿੰਗ ਸਾਰਿਆਂ ਨੂੰ। ਆਜੋ ਰੋਟੀ ਖਿਲਾ ਦਈਏ ਜੀ ਤੁਹਾਨੂੰ। ਤੇ ਟਾਈਮ ਹੋ ਗਿਆ ਆਪਣੇ ਨੌਂ ਵੱਜ ਗਏ। ਤੇ ਕਈ ਦਿਨਾਂ ਦੇ ਤੁਸੀਂ ਕਹਿ ਰਹੇ ਸੀ ਚਾਚਾ ਜੀ ਜੀਨ ਦੇ ਵਿੱਚ ਫੋਟੋ ਪਾਇਓ, ਅੱਜ ਜੀਨੇ ਪਾਈ ਆ। ਤੇ ਅੱਜ ਪਟਿਆਲੇ ਮੂਵੀ ਵੀ ਦੇਖਾਂਗੇ। ਅੱਜ ਦਾ ਬਲੌਗ ਬਹੁਤ ਵਧੀਆ ਹੋਊਗਾ। ਮੌਲ ਮੂਲ ਦੀਆਂ ਵੀ ਵੀਡੀਓ ਆਪਾਂ ਬਣਾਵਾਂਗੇ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਕੱਲ ਡਾਕਟਰ ਇਹਦੇ ਗਲੂਕੋਸ ਲਾ ਗਿਆ ਸੀ, ਅੱਜ ਇਹਦੇ ਹੋਰ ਲੱਗਣਾ ਏ ਵਿਚਾਰੀ ਦੇ ਟਿੰਮੀ ਦੇ। ਤੇ ਦੂਏ ਡੌਗ ਵਾਸਤੇ ਅੱਜ ਗੋਲੀਆਂ ਲੈ ਕੇ ਆ। ਤੇ ਹੁਣ ਦਸਤਾਰ ਬੰਨ੍ਹਦਾ ਏ ਮੈਂ। ਚਲੋ ਇੱਕ ਰੀਲਾਂ ਜਿਹੀਆਂ ਪਾਈਆਂ ਨੇ ਕਿੱਦਣ ਦੇ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਭਤੀਜ ਫੋਨ ਕਰੀ ਜਾਂਦੇ ਸੀ ਕਿ ਚਾਚਾ ਜੀ ਹਿੰਦੀ ਗਾਣੇ ਤੇ ਕੋਈ ਰੀਲ ਪਾਓ, ਉਹ ਤਾਂ ਫਿਰ ਪਾ ਦਿੱਤੀ ਹੈਗੀ ਆਪਾਂ। ਦੇਖ ਲਓ ਟਿੰਮੀ ਦੀ ਸੇਵਾ ਹੁੰਦੀ ਆ, ਹੱਥ ਨਾਲ ਹੀ ਰੋਟੀ ਖਿਲਾ ਰਹੇ ਆ ਵਿਚਾਰੀ ਨੂੰ। ਖਾ ਲਾ ਖਾ ਲਾ ਪੁੱਤ। ਹਾਂਜੀ ਦੋਸਤੋ, ਕਿਵੇਂ ਲੱਗੀ ਡਰੈਸ ਚਾਚੇ ਦੀ ਦੱਸਿਓ। ਤੇ ਹੁਣ ਚੱਲਦੇ ਹਾਂ ਪਟਿਆਲੇ ਨੂੰ, ਜੁੜੇ ਰਹੋ, ਤੁਹਾਨੂੰ ਮਾਲ 'ਚ ਵੀ ਘੁਮਾਵਾਂਗੇ, ਗੇੜਾ ਮਰਾਵਾਂਗੇ ਤੁਹਾਡਾ ਅੱਜ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਓਕੇ ਰਿਪੋਰਟ ਆ, ਲਵ you. ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਪਟਿਆਲੇ ਨੂੰ ਆਪਾਂ। ਤੇ ਡੀਜ਼ਲ ਪਵਾ ਰਹੇ ਹਾਂ ਯਾਰ ਪੰਪ ਤੇ। ਹੋ ਠੀਕ ਹੋ? ਮਿਲਦੇ ਹਾਂ ਤੁਹਾਨੂੰ ਅੱਜ ਯਾਰ, ਮਾਲ 'ਚ ਵੀ ਜਾਵਾਂਗੇ। ਤਰਪੜੀ ਪਹਿਲਾਂ ਕੰਮ ਆ, ਗੋਲੀ ਲੈ ਲਈਏ ਟਿੰਮੀ ਉਹਨਾਂ ਦੀ, ਫਿਰ ਚੱਲਾਂਗੇ ਮਾਲ 'ਚ ਆਪਾਂ। ਤੇ ਦੇਖਾਂਗੇ ਜੇ ਟਾਈਮ ਲੱਗਿਆ ਮੂਵੀ ਜ਼ਰੂਰ ਦੇਖਾਂਗੇ ਤੇ ਉੱਥੋਂ ਦੇ ਫਿਰ ਵੀਡੀਓ ਬਣਾ ਕੇ ਵੀ ਪਾਵਾਂਗੇ। ਤਾਂ ਫਿਰ ਉਹਦੇ ਬਾਅਦ ਚੋਂ ਜਾਵਾਂਗੇ ਵਾਈ ਪੀ ਐਸ, ਉੱਥੇ ਵੀ ਅੱਜ ਮੁੰਡਿਆਂ ਨੂੰ, ਕੁੜੀਆਂ ਨੂੰ, ਭਤੀਜੇ ਭਤੀਜੀਆਂ ਨੂੰ ਮਿਲਾਂਗੇ ਸਾਰਿਆਂ ਨੂੰ। ਬਹੁਤ ਦਿਨ ਹੋ ਗਏ ਮੈਨੂੰ ਵੀ ਗਏ ਨੂੰ। ਤੇ ਦੋਸਤੋ ਭਤੀਜਿਓ, ਤੁਸੀਂ ਬਹੁਤ ਕਮੈਂਟ ਕਰਦੇ ਹੈਗੇ ਹੋ ਕਿ ਚਾਚਾ ਜੀ ਅਸਲਾ ਅਸਲਾ ਭਤੀਜ ਦਿਖਾਉਣ ਵਾਲੀ ਚੀਜ਼ ਨਹੀਂ ਹੈਗੀ, ਨਾ ਹੀ ਮੈਂ ਅਸਲੇ ਨੂੰ ਪ੍ਰਮੋਟ ਕਰਦਾ ਹਾਂ, ਠੀਕ ਹੈ ਨਾ। ਜਿਹੜੇ ਖਾਨਦਾਨੀ ਬੰਦੇ ਹੁੰਦੇ ਨੇ ਆਪਦੀ ਸੇਫਟੀ ਵਾਸਤੇ ਰੱਖੀਦਾ ਇਹ ਅਸਲਾ, ਦਿਖਾਉਣ ਖਾਤਰ ਨਹੀਂ ਆਹ ਚੀਜ਼ਾਂ ਹੁੰਦੀਆਂ ਹੈਗੀਆਂ, ਠੀਕ ਆ ਨਾ। ਮੈਂ ਆਹ ਚੀਜ਼ ਨੂੰ ਲਾਈਕ ਨਹੀਂ ਕਰਦਾ ਹੈਗਾ, ਗੱਲ ਉਰੇ ਮੁੱਕਦੀ ਆ। ਜਿਹੜੇ ਲੋਕ ਉਈਓ ਡੱਬ 'ਚ ਟੰਗ ਕੇ ਹਰੇਕ ਵੀਡੀਓ 'ਚ ਦਿਖਾਈ ਜਾਂਦੇ ਨੇ, ਹੈਂ, ਫਿਰ ਆ ਚੱਲਦਾ ਵੀ ਨਹੀਂ ਹੁੰਦਾ ਭਤੀਜ, ਆ ਵੀ ਗੱਲ ਆ, ਬੜੇ ਕੇਸ ਦੇਖੇ ਨੇ ਅਸੀਂ ਆਪਦੀ ਜ਼ਿੰਦਗੀ 'ਚ, ਠੀਕ ਆ ਨਾ। ਤੇ ਨਾਲੇ ਤੁਸੀਂ ਗਾਣਾ ਸੁਣਿਆ ਹੀ ਆ ਬੱਬੂ ਮਾਨ ਦਾ, ਅੜਬ ਪੰਜਾਬੀ ਥੱਪੜ ਮਾਰ ਕੇ ਅਸਲਾ ਖੋਹ ਲੈਂਦਾ ਹੈ। ਆਹ ਗੱਲਾਂ ਨੇ, ਆਹ ਬਾਤਾਂ ਨੇ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ। ਤੇ ਚੱਲਦੇ ਹਾਂ ਆਪਾਂ ਸ਼ਹਿਰ। ਹਾਂਜੀ ਦੋਸਤੋ, ਪਟਿਆਲੇ ਆ ਗਏ। ਹਾਂਜੀ ਦੋਸਤੋ, ਕਿਵੇਂ ਹੋ ਸਾਰੇ, ਠੀਕ ਹੋ? ਤਰਪੜੀ ਖੜਾ ਏ ਪਟਿਆਲੇ। ਆਪਾਂ ਟਿੰਮੀ ਟੌਮ ਵਾਸਤੇ ਇੱਕ ਗੋਲੀ ਜੀ ਲੈਣੀ ਸੀ, ਤਾਂ ਹੁਣ ਲਿਖਾ ਕੇ ਆਏ ਆ। ਉਹ ਕਹਿੰਦਾ ਵਾਪਸੀ ਤੇ ਲੈ ਜਿਓ ਜੀ ਘੰਟੇ ਤੱਕ। ਤੇ ਉਹ ਤਾਂ ਕਹਿੰਦੇ ਉੱਨੀ ਸੌ ਦੋ ਹਜ਼ਾਰ ਦੀ ਆ, ਕਹਿੰਦਾ ਜੀ ਸਾਢੇ ਸਤਾਰਾਂ ਸੌ ਦੀ ਲੱਗ ਜੂਗੀ ਤੁਹਾਨੂੰ। ਮੈਂ ਚੱਲ ਠੀਕ ਆ ਯਾਰ। ਹਾਂਜੀ ਮਿੱਤਰ ਪਿਆਰਿਓ, ਜਾਮ ਬਹੁਤ ਲੱਗਿਆ ਪਿਆ, ਮਾੜੇ ਜਿਹੇ ਮੀਂਹ ਪੈਣ ਕਰਕੇ। ਕਹਿੰਦੇ ਨਹੀਂ ਹੁੰਦੇ ਭਤੀਜ ਕਿ ਕਾਹਲੀ ਅੱਗੇ ਟੋਏ, ਬਾਰਾਂ ਦਾ ਸ਼ੋਅ ਆ, ਗਿਆਰਾਂ ਪੰਜਾਹ ਮੈਨੂੰ ਇੱਥੇ ਹੋ ਗਏ। ਬਾਕੀ ਦੇਖਦੇ ਆ, ਤੇ ਲਾਈਟਾਂ ਹੋਈਆਂ ਉਹ ਜੇ ਰੈੱਡ ਹੋਈਆਂ ਵੀਆਂ ਨੇ, ਜਾਮ ਬਹੁਤ ਲੱਗਿਆ ਪਿਆ। ਅੱਜ ਤਾਂ ਖਾਲੀ ਹੋ ਪਿਆ ਕੰਮ ਇੱਥੇ। ਉਹ ਮੁੰਡਾ ਕਹਿੰਦਾ ਚਾਚੇ ਫਿਲਮ ਦੇਖੀ ਨਾ ਕਿ ਫੁੱਦੂ ਫਿਲਮ ਆਹੀ ਜੀ। ਤੇ ਹਾਂਜੀ ਭਤੀਜਿਓ, ਕਹਿੰਦੇ ਫਿਲਮ ਤਾਂ ਇਹੀ ਜੀ ਉਹ ਆ, ਇੱਕ ਤਾਂ ਲਾਈਟਾਂ ਜੀਆਂ ਪੈ ਰਹੀਆਂ ਨੇ ਇੱਥੇ। ਤੁਹਾਡਾ ਵੈਸੇ ਉਹ ਮਾਲ ਦੇ ਵਿੱਚ ਮੈਂ ਮਾਲ 'ਚ ਗੇੜਾ ਕਢਾ ਦਿੰਦਾ ਏ, ਠੀਕ ਆ ਨਾ। ਫਿਲਮ ਤਾਂ ਫਿਰ ਦੇਖਣੀ ਨਹੀਂ ਹੈਗੀ। ਦੋ ਤਿੰਨ ਨੇ ਕਹਿਤਾ, ਕਹਿੰਦੇ ਵਧੀਆ ਨਹੀਂ ਹੈਗੀ ਚਾਚਾ ਜੀ, ਕਹਿੰਦੇ ਇੰਨੀ ਫਿਲਮ। ਚਲੋ ਤੁਹਾਨੂੰ ਮੈਂ ਕਿਹਾ ਤੀ, ਇਸ ਕਰਕੇ ਹੁਣ ਮਾਲ ਜਾ ਰਹੇ ਹਾਂ। ਚਲੋ ਨਾਲੇ ਮਾੜਾ ਮੋਟਾ ਬਰਗਰ ਬੁਰਗਰ ਖਾਏ ਆਵਾਂਗੇ ਤੇ ਜੁੜੇ ਰਹੇ। ਹਾਂਜੀ ਮਿੱਤਰ ਪਿਆਰਿਓ, ਆਇਆ ਤਾਂ ਮੈਂ ਫਿਲਮ ਦੇਖਣ ਤੀ ਯਾਰ, ਪਰ ਫਿਲਮ ਦਾ ਟਾਈਮ ਲੰਘ ਗਿਆ। ਚਲੋ ਹੁਣ ਮਾਲ 'ਚ ਆਏ ਆ, ਕੁਝ ਖਾ ਪੀ ਲੈਂਦੇ ਆ ਇੱਥੇ ਮੈਕ ਮੈਕੜੀ ਵਾਲਿਆਂ ਦੇ, ਬਾਕੀ ਫਿਰ ਚੱਲਦੇ ਆਂ। ਤੇ ਕੁਛ ਨਹੀਂ ਹੈਗਾ ਯਾਰ ਅੱਜ ਤਾਂ ਇੱਥੇ, ਖਾਲੀ ਉਹ ਪਿਆ ਹੈਗਾ। ਹਾਂਜੀ ਮਿੱਤਰ ਪਿਆਰਿਓ, ਕੁਛ ਨਹੀਂ ਹੈਗਾ ਇੱਥੇ, ਹੁਣ ਚੱਲਦੇ ਆਂ ਪਿੰਡ। ਹਾਂਜੀ ਚੱਲਦੇ ਆਂ ਜੀ ਹੁਣ ਆਪਾਂ ਮੈਡੀਸਨ ਲੈ ਕੇ ਟਿੰਮੀ ਟੌਮ ਉਹਨਾਂ ਦੀ ਘਰ ਨੂੰ। ਮਾਲ 'ਚ ਤਾਂ ਕੁਛ ਨਹੀਂ ਹੈਗਾ ਯਾਰ, ਫਿਲਮ ਵੀ ਨਹੀਂ ਦੇਖੀ ਹੈਗੀ, ਬਸ ਮਾੜਾ ਮੋਟਾ ਖਾ ਕੇ ਮੈਕੜੀ ਮੁਕੜੀ ਆ ਗਏ। ਤੇ ਹੈ ਨਹੀਂ ਗੱਲਬਾਤ ਭੋਰਾ ਵੀ। ਅੱਜ ਤੋਂ ਬਾਅਦ ਨਹੀਂ ਯਾਰ ਇੱਧਰ ਆਇਆ ਕਰਨਾ ਭਤੀਜਾ। ਜੇ ਕਦੇ ਮੂਵੀ ਮਾਵੀ ਦੇਖਣੀ ਆ ਚੰਡੀ ਚੁੰਡੀਗੜ੍ਹੇ ਜਾਇਆ ਕਰਾਂਗੇ ਯਾਰ, ਜਾਂ ਫਿਰ ਮੂਵੀ ਜੇ ਦੇਖਣੀ ਵੀ ਆ ਕਦੇ, ਜਾਂ ਥੀਏਟਰ ਹੈਗਾ ਉੱਧਰ ਫੁਹਾਰਾ ਚੌਂਕ ਉੱਥੇ, ਜਾਂ ਜਿਵੇਂ ਕਦੇ ਪੀ ਵੀ ਆਰ ਵੀ ਹੈਗਾ ਉਹ ਵੀ ਠੀਕ ਆ, ਚੱਲ ਦੇਖੀ ਆਪਾਂ ਇੱਕ ਦੋ ਵਾਰ ਪਿਕਚਰ ਉੱਥੇ। ਹੋਰ ਦੱਸੋ ਗੱਲਬਾਤ। ਤੇ ਚੰਡੀਗੜ੍ਹ ਮੈਂ ਤਾਂ ਕਹਿਣਾ ਜਿਹੜੇ ਹਿਮਾਚਲ ਵਾਲੇ ਭਤੀਜ ਨੇ, ਹਰਿਆਣੇ ਵਾਲੇ ਨੇ ਤੇ ਪੰਜਾਬ ਵਾਲੇ ਤਾਂ ਚਲੋ ਹੁੰਦੇ ਹੁੰਦੇ ਨੇ ਉੱਥੇ, ਕਿ ਉੱਥੇ ਫਿਰ ਸਾਰਿਆਂ ਨਾਲ ਮਿਲਿਆ ਜਾਂਦਾ ਏ, ਤਿੰਨੇ ਸਟੇਟਾਂ ਇਕੱਠੀਆਂ ਹੋ ਜਾਂਦੀਆਂ ਹੈਗੀਆਂ ਨੇ। ਨਾਲੇ ਉਹਨਾਂ ਦਾ ਲਾਂਭਾ ਏ ਕਿ ਚਾਚੇ ਤੂੰ ਚੰਡੀਗੜ੍ਹ ਬਹੁਤ ਘੱਟ ਆਉਣਾ ਏ, ਬਹੁਤ ਘੱਟ ਆਉਣਾ ਏ। ਹਫ਼ਤੇ 'ਚ ਇੱਕ ਦਿਨ ਜਾਂ ਦੋ ਹਫ਼ਤੇ ਬਾਅਦ ਇੱਕ ਦਿਨ ਪੱਕਾ ਚੰਡੀਗੜ੍ਹ, ਮਹੀਨੇ 'ਚ ਦੋ ਗੇੜੇ ਰੱਖਿਆ ਕਰਨੇ ਨੇ ਯਾਰ। ਬਾਕੀ ਤੁਹਾਨੂੰ ਲਵ ਜੂ ਆ, ਚਾਚੇ ਨੂੰ ਪਿਆਰ ਕਰਦੇ ਆ। ਚਲੋ ਚੱਲਦੇ ਆ ਹੁਣ, ਗਾਹਾਂ ਦਿਖਾਉਣੇ ਆ ਤੁਹਾਨੂੰ, ਤੇ ਜੁੜੇ ਰਹੋ, ਚੱਲਦੇ ਆ ਹੁਣ। ਹਾਂਜੀ ਹੁਣ ਚੱਲਦੇ ਆ ਜੀ ਆਪਾਂ ਲੀਲਾ ਭਵਨ ਸਾਈਡ। ਲੀਲਾ ਭਵਨ ਤੋਂ ਸਮਾਨ ਫੜ ਕੇ ਖਾਣ ਪੀਣ ਵਾਲਾ ਚੱਲਦੇ ਆ ਫਿਰ ਪਿੰਡ ਨੂੰ। ਤੇ ਮਾਲ ਚ ਆਇਆ ਤੀ ਯਾਰ, ਕੁਛ ਨਹੀਂ ਹੈਗਾ ਭਤੀਜ ਮਾਲ ਚ ਅੱਜ, ਕੋਈ ਇੰਨੀ ਮੂਵੀ ਮਾਵੀ ਵੀ ਨਹੀਂ ਲੱਗੀ ਵੀ ਹੈਗੀ। ਉਈਓ ਦੋ ਘੰਟੇ ਆਪਾਂ ਖਰਾਬੇ ਕਰੇ ਹੈਗੇ ਨੇ। ਹੋਰ ਓਕੇ ਰਿਪੋਰਟ ਆ। ਹਾਂ ਕਈਆਂ ਦਾ ਇੱਕ ਮੈਸੇਜ ਆਇਆ ਤੀ, ਹਾਂ ਉਰੇ ਮੀਂਹ ਨਹੀਂ ਹੈਗਾ ਭਤੀਜ, ਬੱਦਲਵਾਈ ਹੋ ਆ, ਪਹਿਲਾਂ ਪਿਆ ਹੋਊਗਾ ਅੱਜ ਦਿਨੇ ਮੀਂਹ ਮੂੰਹ ਥੋੜਾ ਬਹੁਤਾ, ਹੁਣ ਨਹੀਂ ਹੈਗਾ ਮੀਂਹ। ਚੱਲਦੇ ਆ ਹੁਣ, ਅੱਜ ਤੁਹਾਨੂੰ ਸ਼ਹਿਰ ਦੀ ਗੇੜੀ ਲਵਾਉਣੇ ਆ। ਫੁਹਾਰਾ ਚੌਂਕ ਪਹੁੰਚਣ ਵਾਲੇ ਆ। ਥੋੜਾ ਜਿਹਾ ਮੀਂਹ ਪਏ ਤੋਂ ਇੱਥੇ ਬਹੁਤ ਜਾਮ ਲੱਗ ਜਾਂਦਾ ਹੈ ਸ਼ਹਿਰ ਦੇ ਵਿੱਚ ਯਾਰ, ਪਿੱਛੇ ਬਹੁਤ ਜਾਮ ਲੱਗਿਆ। ਗਾਹਾਂ ਲੀਲਾ ਭਵਨ ਜਾ ਰਹੇ ਹਾਂ, ਦੇਖੋ ਅੱਗੇ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ, ਕਿਉਂਕਿ ਉਧਰੋਂ ਲਾਈਟ ਹੋ ਜਾਂਦੀ ਆ, ਪਿੱਛੇ ਤੱਕ ਜਾਮ ਲੱਗਿਆ ਪਿਆ। ਦੇਖ ਲਓ ਕਿੰਨਾ ਜਾਮ, ਉਹ ਦੇਖੋ ਗਾਹਾਂ ਤੱਕ ਕਿਵੇਂ ਲਾਈਨਾਂ ਲੱਗੀਆਂ ਪਈਆਂ ਨੇ। ਮਤਲਬ ਮੀਂਹ ਪੈਂਦੇ ਦੇ ਵਿੱਚ ਨਾ ਪਟਿਆਲੇ ਆਉਣ ਦਾ ਪੰਗਾ ਲਵੇ ਕਦੇ। ਮੈਂ ਪਿੱਛੇ ਰੁਕਣਾ ਸੀਗਾ, ਮੈਂ ਫਿਰ ਰੁਕਿਆ ਨਹੀਂ ਹੈਗਾ।
ਟ੍ਰੈਫਿਕ ਕਰਕੇ। ਹਾਂਜੀ, ਆ ਆ ਗਏ ਆਪਾਂ ਬਾਈ ਨੰਬਰ ਸਾਈਡ। ਹੁਣ ਰੁਕਣਾ ਨਹੀਂ ਹੈਗਾ। ਉਹਦਾ ਮੈਡੀਕਲ ਵਾਲੇ ਦਾ ਫੋਨ ਆ ਗਿਆ, ਉਹ ਤੋਂ ਟੈਬਲੇਟ ਲੈ ਕੇ ਟਿੰਮੀ ਟੌਮ ਉਹਨਾਂ ਦੀ ਚੱਲਦੇ ਆ ਜੀ। ਤੇ ਭਤੀਜ ਖੜੇ ਤੀ ਮਗਰ, ਖੜਨਾ ਤਾਂ ਹੈ ਤੀ ਯਾਰ। ਹੁਣ ਘਰੇ ਜਾ ਕੇ ਉਹ ਮੂਵੀ ਦੇਖਦੇ ਆ। ਇੱਕ ਡਮ ਮੂਵੀ ਡਾਊਨਲੋਡ ਕਰੀ ਤੀ ਕੱਲ, ਉਹ ਦੇਖਾਂਗੇ ਹੁਣ ਘਰ ਜਾ ਕੇ। ਟੈਬਲੇਟ ਲੈ ਕੇ ਚੱਲਦੇ ਆ ਪਿੰਡ ਨੂੰ ਆਪਾਂ ਹੁਣ। ਯਾਰ ਮੂਡ ਜਿਹਾ ਨਹੀਂ ਹੈਗਾ ਅੱਜ ਖੜਨ ਦਾ। ਬਾਕੀ ਓਕੇ ਰਿਪੋਰਟ ਆ ਪੂਰੀ, ਐਨ ਚੱਕ ਲੋ ਧਰ ਲੋ ਵਾਲਾ ਕੰਮ ਹੋਇਆ ਪਿਆ। ਨਾਲੇ ਵਧੀਆ ਜੀ ਆ ਕੇ ਚਾਹ ਪੀਨੇ ਆ ਤੇ ਨਾਲੇ ਮੂਵੀ ਦੇਖਦੇ ਆ ਘਰ ਜਾ ਕੇ। ਠੀਕ ਆ ਜੀ, ਓਕੇ ਮੇਰੇ ਲਵ you truck ਭਰ। ਤੇ ਇੱਕ ਦਿਨ ਨਾ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ ਯਾਰ ਕਿ ਟੈਂਪੂ ਪਲਟ ਗਿਆ ਸੀਗਾ ਜਾਂ ਤਰਪੜੀ ਨੂੰ ਮੁੜਦੇ ਆ। ਹੁਣ ਤੱਕ ਦੇਖ ਲਓ ਯਾਰ, ਮੈਂ ਕਿਸੇ ਦੇ ਤੰਜ ਨਹੀਂ ਕੱਸਦਾ ਹੈਗਾ, ਠੀਕ ਆ ਨਾ, ਚਾਹੇ ਉਹ ਸਰਕਾਰ ਆ ਚਾਹੇ ਕੋਈ ਪ੍ਰਸ਼ਾਸਨ ਆ, ਪਰ ਹਜੇ ਤੱਕ ਯਾਰ ਉਹ ਕਿਸੇ ਨੇ ਟੋਆ ਭਰਿਆ ਨਹੀਂ ਹੈਗਾ। ਦੇਖ ਲਓ ਤੁਸੀਂ, ਹਿਸਾਬ ਲਾ ਲਓ। ਉੱਥੇ ਆਏ ਹੋ ਬੈਰੀਕੇਡ ਜੇ ਰੱਖਤੇ, ਉਹ ਵੀ ਚਲੋ ਵੀਡੀਓ ਬਣਾਉਂਗਾ ਹੁਣ ਮੈਂ ਉੱਧਰ ਨੂੰ ਹੀ ਜਾ ਰਿਹਾ। ਤੇ ਯਾਰ ਕਮ ਸੇ ਕਮ ਤੁਸੀਂ ਕਰ ਦਿਓ ਯਾਰ, ਕਿਉਂ ਲੋਕਾਂ ਦੀਆਂ ਇੰਨੀਆਂ ਕੀਮਤੀ ਬੱਚਿਆਂ ਦੀਆਂ ਜਾਨਾਂ ਨੇ, ਲੋਕਾਂ ਦੇ ਜਵਾਕ ਨੇ ਯਾਰ, ਕਦੇ ਕੋਈ ਭੁੱਲ ਭੁਲੇਖੇ ਕੋਈ ਗੱਡੀ ਤੇਜ਼ ਹੋਵੇ, ਕੋਈ ਬਾਈ ਚਾਂਸ ਨੁਕਸਾਨ ਹੋ ਗਿਆ ਤਾਂ ਯਾਰ ਉਹਦਾ ਜ਼ਿੰਮੇਦਾਰ ਕੌਣ ਹੋਊਗਾ? ਪਹਿਲਾਂ ਤਾਂ ਮੈਨੂੰ ਐਂ ਦੱਸੋ ਯਾਰ। ਜੇ ਉਹ ਕਿਸੇ ਨੇ ਨਹੀਂ ਭਰਨਾ ਹੈਗਾ ਤਾਂ ਮੈਨੂੰ ਲਿਖ ਕੇ ਦੇ ਦੇਣ ਕਿ ਹਾਂ ਭਾਈ ਤੂੰ ਭਰ ਦੇ, ਮੈਂ ਲਿਆ ਕੇ ਉੱਥੇ ਜਿਹੜੀ ਵੀ ਪੰਜ ਹਜ਼ਾਰ ਦਸ ਹਜ਼ਾਰ ਰੁਪਇਆ ਖਰਚਾ ਆਊਗਾ, ਮੈਂ ਲਿਆ ਕੇ ਉਹਦੀ ਮੁਰੰਮਤ ਕਰਾ ਦਿੰਦਾ ਟੋਏ ਦੀ। ਯਾਰ ਐਡੀ ਕੀ ਗੱਲ ਆ, ਜੇ ਅਸੀਂ ਆਪਣੇ ਆਪ ਕਰਦੇ ਆ ਤਾਂ ਤੁਹਾਨੂੰ ਪਤਾ ਹੀ ਆ ਫਿਰ ਉਹ ਵੀ ਨਹੀਂ ਆਪਾਂ, ਕਿਉਂਕਿ ਸੜਕ ਵਿਭਾਗ ਹੁੰਦਾ ਏ, ਫਿਰ ਬਹੁਤ ਗੱਲਾਂ ਬਾਤਾਂ ਹੋ ਜਾਂਦੀਆਂ ਹੈਗੀਆਂ ਨੇ। ਉਹ ਜਿੱਥੇ ਬੈਰੀਕੇਡ ਲੱਗਿਆ ਪਿਆ ਉਹ ਟੋਆ ਏ ਭਤੀਜ, ਹਿਸਾਬ ਲਾ ਲਓ ਤੁਸੀਂ ਯਾਰ, ਹਜੇ ਤੱਕ ਭਰਿਆ ਨਹੀਂ। ਹਾਂਜੀ ਦੋਸਤੋ, ਆ ਮਿਲ ਗਈ ਪਟਿਆਲੇ ਤੋਂ ਗੋਲੀਆਂ ਆਪਾਂ ਨੂੰ ਡੌਗਸ ਵਾਸਤੇ। ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ ਤਰਪੜੀ ਤੋਂ। ਤੇ ਇੱਕ ਗੱਲ ਹੋਰ ਯਾਰ, ਜ਼ਿਆਦਾ ਹੁਣ ਮੈਂ ਤਿੰਨ ਚਾਰ ਦਿਨ ਆ ਨਹੀਂ ਸਕਦਾ, ਕਹਿਣ ਦਾ ਭਾਵ ਆਇਆ ਕਰੂੰਗਾ ਫਤਿਹਗੜ੍ਹ ਸਾਹਿਬ, ਕਿਉਂਕਿ ਆਪਾਂ ਲੰਗਰ ਕਰਨਾ ਏ ਭੰਡਾਰਾ ਪਿੰਡ, ਉਹਦੇ ਕਰਕੇ ਮੈਂ ਇਕੱਲੇ ਨੇ ਤਿਆਰੀ ਕਰਨੀ ਆ ਯਾਰ। ਉੱਥੇ ਬੈਠਣ ਦਾ ਵੀ ਪ੍ਰਬੰਧ ਕਰਨਾ ਏ, ਸੰਗਤ ਦੇ ਖਾਣ ਪੀਣ ਦਾ ਵੀ ਕਰਨਾ ਹੈਗਾ ਏ, ਠੀਕ ਆ ਨਾ, ਹਲਵਾਈ ਵੀ ਕਰਨਾ ਏ, ਉਹਨਾਂ ਨੂੰ ਸਮਾਨ ਵੀ ਲਿਆ ਕੇ ਦੇਣਾ ਏ। ਇਸ ਕਰਕੇ ਹੁਣ ਵੀਰਵਾਰ ਤੋਂ ਬਾਅਦ ਹੀ ਤੁਹਾਨੂੰ ਮੈਂ ਖੁੱਲ੍ਹ ਕੇ ਮਿਲੂੰਗਾ ਯਾਰ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ you. ਤੇ ਵੀਰਵਾਰ ਨੂੰ ਆਦੇ ਚਾਚੇ ਦੇ ਭੰਡਾਰੇ ਤੇ ਪਿੰਡ ਨਰਾਇਣਗੜ੍ਹ ਛੰਨਾ ਪਹੁੰਚਿਓ ਤੇ ਤੁਹਾਨੂੰ ਖਿਲਾਵਾਂਗੇ ਗਰਮ ਗਰਮ ਜਲੇਬੀਆਂ ਉੱਥੇ, ਤੇ ਲੰਗਰ ਅਟੁੱਟ ਵਰਤੂਗਾ। ਹੁਣ ਚੱਲਦੇ ਆਂ ਜੀ ਆਪਾਂ ਪਿੰਡ। ਹਾਂਜੀ ਦੋਸਤੋ, ਮੈਂ ਤਾਂ ਪਿੰਡ ਨੂੰ ਜਾ ਰਿਹਾ ਸੀ ਯਾਰ, ਆਹ ਆਪਣੇ ਮਿੱਤਰ ਪਿਆਰੇ ਭਤੀਜ ਆ ਗਏ ਯਾਰ, ਕਕਰਾਲੇ ਤੋਂ ਹੈਗੇ ਨੇ ਨਾਭੇ ਕੋਲੋਂ। ਤੇ ਆਪਾਂ ਕੀ ਬੇਲਰ ਲੈਣਾ ਆ?
ਹਾਂ ਚਾਚਾ, ਰੂਬੈਲਰ ਲੈਣ ਆਇਆ ਨਿਊ ਹਾਲੈਂਡ ਵਾਲਿਆਂ ਦਾ ਖੜਾ ਜੀ ਆਪਣਾ ਰਿਪੇਅਰ ਵਾਸਤੇ।
ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ, ਬਸ ਵਧੀਆ ਜੀ।
ਹੋਰ ਦੱਸੋ ਗੱਲਬਾਤ?
ਤੁਹਾਡੀ ਗੱਡੀ ਪਛਾਣ ਕੇ ਤਾਂ ਹੀ ਤੁਹਾਨੂੰ ਫੋਨ ਲਾਇਆ ਮਿਲਣਾ।
ਨਾ ਨਾ ਕੋਈ ਗੱਲ ਨਹੀਂ, ਕੋਈ ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ ਨਹੀਂ ਹੈਗਾ। ਅੱਛਾ, ਛਿੰਟਾਂ ਵਾਲੇ ਕੋਲ ਆ ਪਿੰਡ ਆਪਣਾ?
ਹਾਂ, ਸੀਟਲ ਦੇ ਨਾਲ ਨਾਭੇ ਨਾਲ ਪੰਜ ਕਿਲੋਮੀਟਰ ਚਾਚਾ ਕਕਰਾਲਾ।
ਠੀਕ ਆ ਠੀਕ ਆ ਠੀਕ ਆ, ਕੋਈ ਗੱਲ ਨਹੀਂ, ਕਦੇ ਮੈਂ ਆਇਆ ਉੱਧਰ ਆ ਕੇ ਜਾਊਂਗਾ ਯਾਰ। ਹੋਰ ਦੱਸੋ ਗੱਲ, ਠੀਕ ਹੋ?
ਹਾਂਜੀ ਹਾਂਜੀ, ਮਾਰਿਓ ਗੇੜਾ। ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਭਾਈ ਟਰੈਕਟਰ ਆ ਭਤੀਜਿਆਂ ਦਾ, ਹਾਂਜੀ ਦੋਸਤੋ, ਘਰ ਆ ਗਏ ਆਪਾਂ ਹੁਣ। ਆ ਗਈ ਟਿੰਮੀ ਇਹਦੇ ਕੋਲ। ਹਾਂਜੀ ਮਿੱਤਰ ਪਿਆਰਿਓ, ਆ ਗਏ ਘਰੇ ਆਪਾਂ। ਆ ਗੋਲੀ ਲਿਆਂਦੀ, ਟੌਮ ਦੇ ਵੀ ਨਾ ਵਿਚਾਰੇ ਦੇ ਬਹੁਤ ਉਹ ਲੱਗੇ ਵੀ ਹੈਗੇ ਨੇ ਚੀਚੜੀਆਂ ਜੀਆਂ, ਉਹਨੂੰ ਵੀ ਗੋਲੀ ਦਵਾਂਗੇ, ਆ ਗਰੇਵੀ 'ਚ ਪਾ ਕੇ ਦਵਾਂਗੇ, ਟਿੰਮੀ ਨੂੰ ਦਵਾਂਗੇ ਹਜੇ ਚਾਰ ਦਿਨ ਤੱਕ, ਕਿਉਂਕਿ ਇਹਦਾ ਇਲਾਜ ਚੱਲ ਰਿਹਾ। ਅੱਜ ਇਹਦੇ ਗਲੂਕੋਸ ਲਾ ਕੇ ਗਏ ਨੇ, ਕੱਲ ਨੂੰ ਡਾਕਟਰ ਫੇਰ ਆਊਗਾ ਲਾਉਣ। ਉਹ ਕਹਿੰਦਾ ਜਦੋਂ ਚੱਜ ਨਾਲ ਖਾਣ ਪੀਣ ਲੱਗੀ ਆਹ ਫੇਰ ਕਹਿੰਦਾ ਇਹਨੂੰ ਦਿਓ, ਠੀਕ ਆ ਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਬਲੌਗ ਦਾ ਇੱਥੇ ਉਹ ਆਪਾਂ ਸਮਾਪਤੀ ਕਰਦੇ ਹਾਂ।